ਆਏ, ਕਿਹਦਾ ਫੋਨ ਆ ਗਿਆ ਈ? ਹੈਲੋ, ਹਾਂਜੀ ਦੀ, ਨਮਸਤੇ। ਆ ਤਬੀਅਤ ਥੋੜੀ ਢਿੱਲੀ ਹੈਗੀ, ਸਿਰ ਪੀੜ ਜਿਹਾ ਹੋਣ ਡਿਆ ਸੀ, ਨੱਕ ਮੂੰਹ ਵੀ ਬੰਦ ਆ। ਆ ਮੂਲੀਆਂ ਦੇ ਸਿਆਪੇ ਕਰਕੇ ਕੀ ਦੱਸਾਂ ਤੁਹਾਨੂੰ ਮੈਂ, ਜਦੋਂ ਦਾ ਸੀਜ਼ਨ ਸ਼ੁਰੂ ਹੋਇਆ ਸਾਡੇ ਘਰੋਂ ਤੇ ਮੂਲੀਆਂ ਹੀ ਨਹੀਂ ਜਾਂਦੀਆਂ। ਤੇ ਹੋਰ ਕੀ, ਮੂਲੀਆਂ ਦੇ ਪਰਾਂਠੇ, ਮੂਲੀਆਂ ਦੇ ਅਚਾਰ, ਮੂਲੀਆਂ ਦੀ ਸਲਾਦ, ਮੂਲੀਆਂ ਦੀ ਸਬਜ਼ੀ, ਇਹਨਾਂ ਨੂੰ ਮੂਲੀਆਂ ਇੰਨੀਆਂ ਪਸੰਦ ਨੇ, ਸਾਰਾ ਦਿਨ ਮੂਲੀਆਂ ਖਾਈ ਜਾਣਗੇ ਤੇ ਮੁੜ ਕੇ ਜੂ ਰਾਤੀ ਤੋਪਾਂ ਚਲਾਉਣੀਆਂ ਸ਼ੁਰੂ ਹੁੰਦੇ ਨੇ ਹੈਂ। ਤੇ ਹੋਰ ਕੀ, ਸਾਰਾ ਕਮਰਾ ਸੜਾ ਦਿੰਦੇ ਨੇ ਗੈਸਾਂ ਨਾਲ। ਜੇ ਰਜਾਈ ਵਿੱਚ ਮੂੰਹ ਵਾੜੋ ਤੇ ਤਦ ਕਰਕੇ ਪੂਰੀ ਰਜਾਈ ਸਾੜੀ ਹੁੰਦੀ ਆ, ਨੱਕ ਮੂੰਹ ਨਹੀਂ ਅੰਦਰ ਲਿੱਤਾ ਜਾਂਦਾ। ਮੈਨੂੰ ਤੇ ਠੰਡ ਹੀ ਲੱਗ ਗਈ ਆ। ਜੂੰ ਤੜਕੇ ਪੰਜ ਵਜੇ ਅਲਾਰਮ ਵੱਜਣੇ ਇਹਨਾਂ ਦੇ ਸ਼ੁਰੂ ਹੁੰਦੇ ਨੇ, ਗੈਸਾਂ ਦੇ ਗੋਲੇ ਚਲਾਣੇ ਸ਼ੁਰੂ ਹੁੰਦੇ ਨੇ। ਤੇ ਹੋਰ ਕੀ, ਲੋਕਾਂ ਘਰ ਦੂਜੇ ਅਲਾਰਮ ਵੱਜਦੇ ਆ, ਸਾਡੇ ਘਰ ਤੇ ਐਟਮ ਬੰਬ ਚੱਲਦੇ ਨੇ। ਦੀਦੀ, ਕੀ ਦੱਸਾਂ ਤੁਹਾਨੂੰ, ਮੂਲੀਆਂ ਤੇ ਮੇਰੀ ਜਾਨ ਦਾ।